ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਹੁਣ ਆਪਾਂ ਲੱਗੇ ਆ ਜੀ ਅੱਜ ਕੱਦੂ ਦੀ ਸਬਜ਼ੀ ਬਣਾਉਣ। ਤੇ ਇਹ ਆਪਾਂ ਪਾ ਲਿਆ ਤੇਲ ਸਰੋਂ ਦਾ। ਤੇਲ ਹੋ ਗਿਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ। ਗੈਸ ਘੱਟ ਕਰ ਲਿਆ। ਜੀਰੇ ਦੇ ਨਾਲ ਹੀ ਆਪਾਂ ਪਾਵਾਂਗੇ ਲਸਣ, ਦੋਨੇ ਚੀਜ਼ਾਂ ਇਕੱਠੀਆਂ। ਪਿਆਜ਼ ਪਾ ਲੈਣਾ। ਅਦਰਕ ਮਿਰਚਾਂ ਚੱਲ ਕਰ ਦਿੰਦੇ ਆਪਾਂ। ਇਹ ਹੈ ਜੀ ਆਪਾਂ ਟਮਾਟਰ ਕੱਟ ਕੇ ਰੱਖਿਆ, ਇਹ ਧਨੀਆ, ਇਹ ਹਰੀਆਂ ਮਿਰਚਾਂ ਤੇ ਅਦਰਕ। ਇਹ ਮਿਕਸੀ 'ਚ ਕਰਕੇ ਪਾਉਣਾ ਆ ਤੇ ਅਸੀਂ ਖਾਂਦੇ ਨਹੀਂ ਅਦਰਕ ਇੱਦਾਂ ਸਾਬਤਾ। ਇਹ ਕੱਦੂ ਕੱਟ ਕੇ ਰੱਖਿਆ। ਤੇ ਹੁਣ ਆਪਣਾ ਪਿਆਜ਼ ਭੁੱਜ ਰਿਹਾ ਆ। ਕੁੱਕਰ ਵਿੱਚ ਤਾਂ ਬਣਾਉਣ ਲੱਗੀ ਕਿ ਇਹ ਘੀਆ ਮੁੱਲ ਦਾ ਆ ਤੇ ਪਤਾ ਨਹੀਂ ਕਿਹੋ ਜਿਹਾ ਬਣੂਗਾ, ਤਾਂ ਕਰਕੇ ਕੁੱਕਰ ਵਿੱਚ ਤੜਕਾ ਲਾਉਣ ਲੱਗੇ ਆ ਜੀ। ਹੁਣ ਪਿਆਜ਼ ਭੁੱਜ ਜਾਂਦਾ ਤੇ ਫਿਰ ਇਹ ਥੋੜ੍ਹਾ ਜਿਹਾ ਬਰਾਊਨ ਜਿਹਾ ਹੁੰਦਾ, ਫਿਰ ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ ਪਾਵਾਂਗੇ। ਫਿਰ ਬਾਅਦ ਵਿੱਚ ਆਪਾਂ ਮਿਰਚ ਮਸਾਲਾ ਪਾ ਕੇ ਤੇ ਫਿਰ ਕੱਦੂ ਪਾ ਕੇ ਫਿਰ ਧਨੀਆ ਪਾਵਾਂਗੇ। ਹੁਣ ਪਾਵਾਂਗੇ ਜੀ ਲੂਣ ਆਪਾਂ, ਤੇ ਨਾਲ ਹੀ ਪਾਵਾਂਗੇ ਟਮਾਟਰ। ਟਮਾਟਰ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਤੇ ਅਦਰਕ ਮੈਂ ਤਾਂ ਇੱਦਾਂ ਹੀ ਉੱਪਰ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਹਰੀ ਮਿਰਚ ਕੌੜੀ ਘੱਟ ਆ, ਫਿਰ ਲਾਲ ਪਾਉਣੀ ਪੈਣੀ, ਫਿਰ ਥੋੜ੍ਹੀਆਂ ਹੀ ਅਸੀਂ ਪਾਈ ਦੀਆਂ, ਇਹ ਕੌੜੀਆਂ ਨਹੀਂ ਹੈਗੀਆਂ ਇੰਨੀਆਂ। ਉੱਪਰ ਇੱਦਾਂ ਕਰਕੇ ਫਿਰ ਥੋੜ੍ਹੇ ਟਾਈਮ ਲਈ ਆਪਾਂ ਇਹਨੂੰ ਹੁਣ ਢੱਕ ਦੇਵਾਂਗੇ। ਟਮਾਟਰ ਪਾਇਆ ਆ ਵਿੱਚ ਤੇ ਥੋੜ੍ਹਾ ਜਿਹਾ ਢੱਕਣਾ ਭਾਫ ਨਾਲ ਹੋ ਜਾਊਗਾ। ਫਿਰ ਬਾਅਦ ਵਿੱਚ ਪਾਉਂਦੇ ਆਪਾਂ ਹਲਦੀ, ਮਿਰਚ ਮਸਾਲਾ, ਮੇਥੀ ਸੁੱਕੀ ਘਰ ਦੀ ਸੁਕਾ ਕੇ ਰੱਖੀ ਆ ਤੇ ਉਹ ਪਾਵਾਂਗੇ। ਟਮਾਟਰ ਹੋ ਗਿਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮੇਥੀ, ਲਾਲ ਮਿਰਚ, ਹਲਦੀ। ਆਹ ਹੁਣ ਆਪਾਂ ਲੂਣਦਾਨੀ ਦਾ ਢੱਕਣ ਲਾ ਕੇ ਇਹਨੂੰ ਰੱਖ ਦਈਏ ਮਸਾਲਾਦਾਨੀ ਨੂੰ। ਜੀ ਆਪਾਂ ਪਾਵਾਂਗੇ ਇੱਕ ਗਲਾਸੀ ਪਾਣੀ ਦੀ ਵਿੱਚ, ਕਿਉਂਕਿ ਕੱਦੂ ਜਿਹੜਾ ਦੁਕਾਨ ਤੋਂ ਲਿਆਂਦੇ ਬਣਦੇ ਨਹੀਂ ਛੇਤੀ, ਤੇ ਥੋੜ੍ਹਾ ਪਾਣੀ ਪਾ ਕੇ ਵਿੱਚ ਸੀਟੀ ਲਵਾ ਦੇਵਾਂਗੇ ਤੇ ਸੋਹਣੇ ਰਿੱਝ ਜਾਂਦੇ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਦੂ।
ਨਾਲ ਹੀ ਆਪਾਂ ਪਾ ਦੇਣਾ ਜੀ ਹਰਾ ਧਨੀਆ। ਪਹਿਲਾਂ ਕੱਟਣ ਤੋਂ ਪਹਿਲਾਂ ਵੀ ਧੋਤਾ ਸੀ ਤੇ ਫਿਰ ਧੋ ਕੇ ਵੀ ਮੈਨੂੰ ਆਦਤ ਹੈ ਵੀ, ਕੱਟ ਕੇ ਵੀ ਆਦਤ ਹੈ ਵੀ ਬਾਅਦ 'ਚ ਪਾਣੀ 'ਚ ਹੀ ਰੱਖਣਾ ਹੁੰਦਾ ਇਹਨੂੰ। ਲਓ ਜੀ, ਹੁਣ ਆਪਾਂ ਮਿਕਸ ਕਰ ਦਿੰਦੇ ਹਾਂ। ਆਪਾਂ ਇਹਨੂੰ ਬੰਦ ਕਰਕੇ ਸੀਟੀਆਂ ਲਵਾਵਾਂਗੇ ਦੋ ਜਾਂ ਤਿੰਨ, ਕਿਉਂਕਿ ਕਈ ਵੇਲੇ ਛੇਤੀ ਬਣਦਾ ਹੀ ਨਹੀਂ ਹੈਗਾ ਮੁੱਲ ਦਾ ਕੱਦੂ। ਘਰ ਦੇ ਕੱਦੂ ਤਾਂ ਵੈਸੇ ਪਤੀਲੇ ਵਿੱਚ ਬਣਾ ਲਓ ਤਾਂ ਬਹੁਤ ਸਵਾਦ ਬਣਦੇ, ਕੜਾਹੀ 'ਚ ਜਾਂ ਪਤੀਲੇ 'ਚ। ਜਿਹੜੇ ਮੁੱਲ ਦੇ ਹੁੰਦੇ ਤਾਜ਼ੇ ਨਹੀਂ ਹੁੰਦੇ, ਬੇਹੇ ਜਿਹੇ ਹੁੰਦੇ ਆ। ਲਓ ਜੀ, ਆਪਣਾ ਤੜਕਾ ਗਿਆ ਲੱਗ ਕੱਦੂ ਨੂੰ ਤੇ ਹੁਣ ਉਹਨੂੰ ਕੁੱਕਰ ਨੂੰ ਬੰਦ ਕਰ ਦਿੱਤਾ, ਸੀਟੀ ਲਵਾ ਲੈਂਦੇ ਹਾਂ ਜਿੰਨੀਆਂ ਲਵਾਉਣੀਆਂ। ਤੇ ਬਾਕੀ ਦੁੱਧ ਵੀ ਉਬਾਲ ਲਿਆ, ਇਹ ਪੀਣ ਵਾਲਾ ਤੇ ਦਹੀਂ ਵਾਲਾ ਆਪਣਾ ਦੁੱਧ, ਤੇ ਇਹ ਹੈਗਾ ਸਵੇਰ ਨੂੰ ਜਿਹੜੀ ਲੱਸੀ ਬਣਾਈ ਦੀ ਆ ਡੇਲੀ, ਫਿਰ ਰਿੜਕੀ ਦਾ ਆ। ਇਹ ਹੈਗਾ ਕਿਸੇ ਨੇ ਲੈ ਕੇ ਜਾਣਾ ਉਹਨਾਂ ਦਾ। ਤੇ ਹੁਣ ਆਪਾਂ ਭਾਂਡੇ ਧੋ ਲੈਂਦੇ ਆ ਜਿਹੜੇ ਸਬਜ਼ੀ ਵਾਲੇ ਵਿਹਲੇ ਹੋਏ ਆ। ਇੱਧਰ ਦੁੱਧ ਵਾਲੇ ਡੇਅਰੀ ਚੋਂ ਆਏ ਜਿਹੜੇ ਭਾਂਡੇ, ਉਹ ਪਹਿਲਾਂ ਧੋ ਚੁੱਕੇ ਆ, ਹੁਣ ਆਪਾਂ ਇਹ ਭਾਂਡੇ ਧੋ ਲੈਂਦੇ ਆ। ਚਲੋ ਜੀ, ਅੱਜ ਦਾ ਸਾਡਾ ਬਲੌਗ ਇੱਥੇ ਤੱਕ ਹੀ ਸੀ ਤੇ ਫਿਰ ਆਪਾਂ ਮਿਲਾਂਗੇ ਕਿਸੇ ਹੋਰ ਬਲੌਗ ਦੇ ਨਾਲ। ਹਜੇ ਜਿੱਦਾਂ ਫਸਟ ਬਲੌਗ ਆ, ਹੋ ਸਕਦਾ ਬਹੁਤ ਗਲਤੀਆਂ ਵੀ ਹੋਣਗੀਆਂ, ਭੈਣ ਭਰਾਵਾਂ ਨੇ ਮਾਫ ਕਰਨਾ ਜੀ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।